ਸਾਹਿਬ ਸੀਟ ਸਭ ਤੋਂ ਹੌਟ ਸੀਟ ਬਣ ਚੁੱਕੀ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮੈਦਾਨ 'ਚ ਆਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦਿੱਤੀ ਅਤੇ ਹੁਣ ਚਰਚਾ ਪੂਰੇ ਪੰਜਾਬ ਭਰ ਦੇ ਵਿੱਚ ਖਡੂਰ ਸਾਹਿਬ ਸੀਟ ਦੀ ਹੋਣੀ ਸ਼ੁਰੂ ਹੋ ਚੁੱਕੀ ਹੈ। ਮੇਰੇ ਨਾਲ ਵਿਰਸਾ ਸਿੰਘ ਵਲਟੋਹਾ ਨੇ, ਗੱਲਬਾਤ ਕਰਦੇ ਹਾਂ। ਇੱਕ ਪਾਸੇ ਸਰਕਾਰ ਦੇ ਮੰਤਰੀ ਨੇ, ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ। ਅੰਕੜਿਆਂ ਦੇ ਉੱਪਰ ਵੀ ਚਰਚਾ ਕਰਾਂਗੇ ਕਿ ਇਸ ਸੀਟ ਨੂੰ ਪੰਥਕ ਸੀਟ ਕਿਹਾ ਜਾਂਦਾ ਤੇ ਪੰਥਕ ਚਿਹਰਿਆਂ ਦੇ ਉੱਪਰ ਪਾਰਟੀਆਂ ਨੇ ਦਾ ਖੇਡਿਆ। ਮੇਰੇ ਨਾਲ ਵਿਰਸਾ ਸਿੰਘ ਵਲਟੋਹਾ ਨੇ, ਗੱਲਬਾਤ ਕਰਦੇ। ਵਲਟੋਹਾ ਸਾਹਿਬ, ਸਮਾਂ ਦੇਣ ਦੇ ਲਈ ਧੰਨਵਾਦ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਇੱਕ ਵਾਰ ਫੇਰ ਮਿਲ ਕੇ ਬੜਾ ਵਧੀਆ ਲੱਗਿਆ ਤੁਹਾਨੂੰ। ਪਿਛਲੀ ਵਾਰੀ ਮੁਲਾਕਾਤ ਕੀਤੀ ਸੀ, ਉਦੋਂ ਚਿਹਰੇ ਤੇ ਥੋੜਾ ਜਿਹਾ ਨੂਰ ਘੱਟ ਸੀਗਾ, ਅੱਜ ਚਿਹਰੇ ਦੇ ਉੱਪਰ ਨੂਰ ਬਹੁਤ ਵੱਧ ਹੈ। ਇਹ ਸੀਟ ਦਾ ਅਸਰ ਹੈ ਕਿ ਜਾਂ ਫਿਰ ਖਡੂਰ ਸਾਹਿਬ ਦਾ ਚੋਣ ਲੜਨ ਦਾ ਅਸਰ ਹੈ?
ਮੈਂ ਦੱਸਾਂ, ਪਤਾ ਨਹੀਂ ਤੁਹਾਨੂੰ ਕਿਤੇ ਲੱਗ ਗਿਆ ਹੋਣਾ, ਪੰਥ ਹਮੇਸ਼ਾ ਇਸ ਤਰ੍ਹਾਂ ਹੀ ਰਹਿੰਦਾ।
ਹਾਂ,
ਮੈਨੂੰ ਨਾ ਮੇਰਾ ਖਿਆਲ ਤਰਾਨਵੇਂ ਦੀ ਗੱਲ ਹੈ, ਸੰਨ ਤਰਾਨਵੇਂ 'ਚ ਮੈਨੂੰ ਪੁਲਿਸ ਚੱਕ ਕੇ ਲੈ ਗਈ ਥਾਣੇ 'ਚ।
ਹੂੰ ਜੀ।
ਤੇ ਮੈਨੂੰ ਉਹਨਾਂ ਨੇ ਬਹੁਤ ਉਹ ਜਿਹੇ ਹਾਲਾਤਾਂ 'ਚ ਰੱਖਿਆ ਰੁਖਿਆ, ਤੇ ਦਿਨੇ ਤੇ ਮਤਲਬ ਵੈਸੇ ਵੀ ਨਿੱਘਾ ਨੁੱਘਾ ਰੱਖਦੇ ਤੇ ਰਾਤ ਨੂੰ ਉਹਨਾਂ ਵੀ ਸੌਣਾ ਹੁੰਦਾ ਸੀ। ਤੇ ਮੇਰੀ ਉਹ ਉਹ ਥਾਣਾ ਜਿਹੜਾ ਨਾ ਉੱਥੇ ਹਵਾਲਾ ਤਾਂ ਨਹੀਂ ਸੀ।
ਅੱਛਾ।
ਉਹਨਾਂ ਨੇ ਮੇਰੀਆਂ ਜਿਹੜੀਆਂ ਦੋਵੇਂ ਲੱਤਾਂ ਹੈ ਨਾ, ਉਹ ਕਾਠ ਹੁੰਦਾ ਇੱਕ ਕਾਠ, ਲੱਕੜ ਦਾ ਬਣਿਆ ਹੁੰਦਾ, ਉਹ ਦੋਵੇਂ ਮਤਲਬ ਮੋਰੀਆਂ ਜਿਹੀਆਂ ਬਣੀਆਂ ਹੁੰਦੀਆਂ, ਉਹ ਤੋਂ ਉਹਨੂੰ ਕੱਸ ਦਿੰਦੇ, ਕਾਠ 'ਚ ਵੀ ਬੰਦਾ ਹਿੱਲ ਨਹੀਂ ਸਕਦਾ।
ਅੱਛਾ ਜੀ, ਉਹ ਅਸੀਂ ਫਿਲਮਾਂ 'ਚ ਵੇਖਦੇ ਉਨੀ ਕੁ ਜਗ੍ਹਾ ਲੱਤਾਂ ਜਿੰਨੀ ਬਣਾਈ ਹੁੰਦੀ ਉਹ 'ਚ।
ਹਾਂ, ਉਹ ਮੈਨੂੰ ਨਾ ਕਾਠ 'ਚ ਹੀ ਉਹਨਾਂ ਰਾਤ ਨੂੰ ਬੰਦ ਕਰ ਦਿਆ ਕਰਨਾ, ਤੇ ਜਿਸ ਬੰਦੇ ਨੇ ਬੰਦ ਕਰਨਾ ਰੋਜ਼ਾਨਾ ਉਹੀ ਕਰਦਾ ਸੀਗਾ।
ਅੱਛਾ।
ਤੇ ਕਈ ਵਾਰ ਉਹਨੇ ਸ਼ਰਾਰਤ ਨਾਲ ਕਹਿ ਦੇਣਾ, ਜੀ ਜਥੇਦਾਰ ਜੀ ਕਿਵੇਂ ਹਰ ਪੰਥ ਨੇ ਕਹਿਣਾ ਚੜ੍ਹਦੀ ਕਲਾ।
ਹੂੰ।
ਅੱਛਾ, ਮੈਂ ਐਮ ਐਲ ਏ ਬਣ ਗਿਆ ਦੋ ਹਜ਼ਾਰ ਸੱਤ 'ਚ, ਤੇ ਇੱਕ ਬੰਦਾ ਮੇਰੇ ਨਾਲ ਗਨਮੈਨ ਆਇਆ। ਉਹ ਪਹਿਲਾਂ ਤਾਂ ਰਿਹਾ ਮਤਲਬ ਚੁੱਪ ਚਾਪ ਜਿਹਾ ਹੀ, ਤੇ ਉਹ ਨਾ ਮੇਰੇ ਨਾਲ ਕਾਫੀ ਦਿਨਾਂ ਤੋਂ ਗੱਲ ਜੀ ਕਰਨ ਨੂੰ ਮੈਨੂੰ ਨਜ਼ਰ ਆਉਣਾ ਵੀ ਗੱਲ ਕਰਨੀ ਚਾਹੁੰਦਾ ਆ ਤੇ ਸੰਗਤ ਜੇ ਕਰਦਾ ਨਹੀਂ।
ਹੂੰ ਜੀ,
ਤੇ ਮੈਂ ਉਹਨੂੰ ਪੁੱਛ ਲਿਆ, ਯਾਰ ਤੂੰ ਗੱਲ ਜੀ ਕਰਨੀ ਚਾਹੁੰਦਾ, ਤੂੰ ਕਰਦਾ ਨਹੀਂ ਕਿ ਕੀ ਗੱਲ ਕੀ ਹੈ?
ਹਾਂ।
ਮੈਨੂੰ ਕਹਿੰਦਾ ਜੀ ਮੈਨੂੰ ਪਛਾਣਿਆ ਨਹੀਂ। ਮੈਂ ਕਿਹਾ ਨਹੀਂ, ਮੈਂ ਪਛਾਣਿਆ ਨਹੀਂ।
ਹੂੰ।
ਆਂਦਾ ਮੈਂ ਉਹ ਜੇ ਜਿਹੜਾ ਡੀ ਡਿਵੀਜ਼ਨ ਥਾਣੇ 'ਚ ਅੰਮ੍ਰਿਤਸਰ ਤੁਹਾਡੀਆਂ ਲੱਤਾਂ ਕਾਠ 'ਚ ਦਿੰਦਾ ਹੁੰਦਾ। ਹਾਂਜੀ।
ਵੇਖ ਕੇ ਫਿਰ ਗੁੱਸਾ ਆਇਆ ਕਿ ਜਾਂ ਉਹਦਾ ਹਾਸਾ ਆਇਆ?
ਨਹੀਂ ਨਹੀਂ ਨਹੀਂ, ਗੁੱਸਾ ਕਾਹਦਾ ਹੋਣਾ। ਹਾਂਜੀ, ਤੇ ਸੋ ਇਸ ਤਰ੍ਹਾਂ ਆ ਵੀ ਅਸੀਂ ਤੇ ਉਦੋਂ ਵੀ ਚੜ੍ਹਦੀ ਕਲਾ 'ਚ ਹੁੰਦੇ ਹਾਂ।
ਹਾਂ ਹਾਂ। ਇਹ ਜਿਹੜੀ ਤੁਹਾਨੂੰ ਟਿਕਟ ਮਿਲੀ ਹੈ, ਇਹ ਟਿਕਟ ਦੀ ਚਰਚਾ ਕਦੋਂ ਕਦੀ ਹੋ ਰਹੀ ਸੀਗੀ?
ਦੇਖੋ, ਚਰਚਾ ਤੇ ਲਗਭਗ ਮੇਰਾ ਖਿਆਲ ਡੇਢ ਮਹੀਨਾ ਹੀ ਹੋ ਗਿਆ।
ਅੱਛਾ।
ਠੀਕ ਹੈ।
ਪਾਰਟੀ ਦੇ ਅੰਦਰ ਵਿਚਾਰ ਵਟਾਂਦਰੇ ਹੁੰਦੇ ਕੁਦਰਤੀ ਹੈ, ਪਰ ਮੈਨੂੰ ਜਿਸ ਤਰ੍ਹਾਂ ਦਾ ਪਾਰਟੀ ਵੱਲੋਂ ਹੁੰਗਾਰਾ ਭਰਿਆ ਗਿਆ ਸੀਗਾ ਤੇ ਮੈਨੂੰ ਜਿਹੜੀ ਆ ਇੱਕ ਤਰ੍ਹਾਂ ਪੂਰੀ ਆਸ ਸੀਗੀ ਕਿ ਗੁਣਾ ਮੇਰੇ ਤੇ ਪੈਣਾ ਹੈ।
ਅੱਛਾ।
ਠੀਕ ਹੈ। ਮੈਂ ਸੱਜੇ ਖੱਬੇ ਵੀ ਮੈਂ ਕਿਹਾ ਵੀ ਹੋ ਸਕਦਾ ਹੈ, ਸੰਭਾਵਨਾ ਆ ਕਿ ਵੀ ਉਮੀਦਵਾਰ ਆਪਾਂ ਨੂੰ ਬਣਾਇਆ ਜਾਵੇ।
ਹੂੰ।
ਤੇ ਉਹ ਇਹੀ ਹੈ ਕਿ ਪਹਿਲੋਂ ਤੇ ਪ੍ਰਧਾਨ ਸਾਹਿਬ ਦਾ ਇਹੀ ਸੀਗਾ ਵੀ ਉਹ ਕਈ ਵਾਰ ਦੋਨਾਂ ਪਾਰਟੀਆਂ ਦੇਖਦੀਆਂ ਕਿ ਇਸ ਹਲਕੇ ਤੋਂ ਫਲਾਣੀ ਪਾਰਟੀ ਦਾ ਕਿਹੜਾ ਉਮੀਦਵਾਰ ਆਉਂਦਾ।
ਹੂੰ।
ਅਸੀਂ ਵੀ ਦੇਖਦੇ ਸੀ ਕਿ ਵੀ ਕਾਂਗਰਸ ਵੱਲੋਂ ਕਿਹੜਾ ਆਉਂਦਾ ਹੈ। ਤੇ ਉਹ ਚਲੋ ਅਖੀਰ ਗੱਲ ਤੇ ਇਹੀ ਸੀਗੀ ਕਿ ਵੀ ਜਾਂ ਮੈਂ ਲੜਦਾ ਜਾਂ ਬਿਕਰਮ ਸਿੰਘ ਮਜੀਠੀਆ ਲੜਦਾ, ਲੋਕਾਂ ਦੀ ਵੀ ਮੰਗ ਇਹੀ ਸੀਗੀ।
ਜੀ ਜੀ।
ਪਰ ਬਿਕਰਮ ਸਿੰਘ ਮਜੀਠੀਆ ਨੂੰ ਮਤਲਬ ਜਿਹੜਾ ਆ ਉਹਨਾਂ ਦਾ ਇਸ ਪੱਖੋਂ ਸੀਗਾ ਕਿ ਉਹਨਾਂ ਦੇ ਸਾਰੇ ਪੰਜਾਬ 'ਚ ਜ਼ਰੂਰਤ ਸੀ, ਖਾਸ ਕਰਕੇ ਅੰਮ੍ਰਿਤਸਰ ਵਾਲੀ ਸੀਟ ਤੇ ਜੋਸ਼ੀ ਸਾਹਿਬ ਤੇ, ਇਸ ਕਰਕੇ ਜਿਹੜਾ ਪਾਰਟੀ ਉਹਨਾਂ ਬਾਰੇ ਤੇ ਮਤਲਬ ਵਿਚਾਰ ਨਹੀਂ ਸੀ ਸਕਦੀ, ਤੇ ਨਾ ਬਿਕਰਮ ਸਿੰਘ ਮਜੀਠੀਆ ਹੀ ਇਹ ਜੋਸ਼ੀ ਸਾਹਿਬ ਤੋਂ ਦੂਰ ਜਾਣਾ ਚਾਹੁੰਦੇ ਸੀ ਕਿ ਕਿਤੇ ਸੀਟ ਦਾ ਨੁਕਸਾਨ ਨਾ ਹੋਵੇ।
ਹੂੰ ਹੂੰ। ਹੂੰ ਹੂੰ।
ਉਹ ਫਿਰ ਲੈ ਦੇ ਕੇ ਮਤਲਬ ਮੈਂ ਹੀ ਸੀਗਾ, ਠੀਕ ਹੈ, ਲੋਕਾਂ ਦੀ ਚੁਆਇਸ ਜਾਂ ਸਰਵੇ ਕਰਾਏ ਲਓ ਜਾਂ ਕਿਸੇ ਦੇ ਸਰਟੀਫਿਕੇਟ ਦੀ ਨਹੀਂ ਲੋੜ ਵੀ ਅਕਾਲੀ ਦਲ ਕੀ ਲੜਾਈ ਲੜਦਾ ਕੀ ਨਹੀਂ ਲੜਦਾ, ਠੀਕ ਹੈ।
ਹੂੰ। ਹੂੰ
ਮਤਲਬ ਮੈਂ ਮੋਟੀ ਜਿਹੀ ਗੱਲ ਕਰਦਾ ਜੀ, ਮੈਂ ਤਾਂ ਆਪ ਦਿਲੋਂ ਕੋਸ਼ਿਸ਼ ਕਰੀਦੀ ਕਿ ਸੱਚੀ ਸੁੱਚੀ ਜਿਹੀ ਰਾਜਨੀਤੀ ਕਰੀਏ, ਤੇ ਜਿੱਥੇ ਪੰਥ ਦੀ ਗੱਲ ਆ ਜਾਂਦੀ ਹੈ, ਭਾਵੇਂ ਮੇਰਾ ਜਾਤੀ ਨੁਕਸਾਨ ਵੀ ਹੋ ਜਾਏ, ਜਮਾਤੀ ਨੁਕਸਾਨ ਵੀ ਹੋ ਜਾਏ, ਮੈਂ ਕਦੀ ਉਸ ਗੱਲ ਤੋਂ ਪਾਸੇ ਨਹੀਂ ਹੋਇਆ।
ਹੂੰ। ਪਰ ਲੋਕ ਕਿੱਧਰ ਜਾਣਗੇ ਜੇ ਤੁਸੀਂ ਪੰਥ ਦੀ ਗੱਲ ਕਰਦੇ ਹੋ, ਅੰਮ੍ਰਿਤਪਾਲ ਹੋਣੀ?
ਜਿਹੜੇ ਆਪਾਂ ਸਵਾਲ ਕੀਤਾ ਮੈਨੂੰ ਪੂਰਾ ਕਰ ਲੈਣ ਜਵਾਬ 'ਚ, ਠੀਕ ਹੈ ਜੀ।
ਜੀ ਜੀ।
ਹੁਣ ਗੱਲ ਜਿਹੜੀ ਆ ਤੁਸੀਂ ਕੀਤੀ ਕਿ ਮਾਨ ਸਾਹਿਬ ਦੀ,
ਹੂੰ।
ਮਾਨ ਸਾਹਿਬ ਨੇ ਕੀ ਐਲਾਨ ਕੀਤਾ ਆ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਉਮੀਦਵਾਰਤਾ ਸਹੀ ਪਾਈ ਜਾਂਦੀ ਹੈ, ਵੀ ਚੋਣ ਕਮਿਸ਼ਨ ਵੱਲੋਂ ਉਹਨਾਂ ਨੂੰ ਉਮੀਦਵਾਰ ਡਿਕਲੇਅਰ ਕਰ ਦਿੱਤਾ ਜਾਂਦਾ ਹੈ, ਅਸੀਂ ਉਸ ਤੋਂ ਬਾਅਦ ਵਾਪਸ ਲਵਾਂਗੇ।
ਹੂੰ। ਹੂੰ।
ਹੁਣ ਪਤਾ ਨਹੀਂ ਮਾਨ ਸਾਹਿਬ ਨੂੰ ਇਹ 'ਚ ਕੀ ਜਾਪਦਾ ਆ ਵੀ ਵੀ ਪਤਾ ਨਹੀਂ ਉਹਦੀ ਉਮੀਦਵਾਰਤਾ ਬਣਨੀ ਹੈ ਕਿ ਨਹੀਂ ਬਣਨੀ।
ਹੂੰ।
ਹਾਂਜੀ, ਜੇ ਲੈਣੀ ਸੀ ਤਾਂ ਫਿਰ ਅੱਜ ਵਾਪਸ ਲੈ ਲੈਂਦੇ।
ਹੂੰ। ਹੂੰ।
ਇਹਦੇ ਪਿੱਛੇ ਵੀ ਮਾਨ ਸਾਹਿਬ ਦੀ ਮੈਨੂੰ ਕੀ ਕਹਾਣੀ ਸਮਝ ਆਉਂਦੀ ਹੈ ਵੀ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਜਿਹੜੇ ਆ ਉਹ ਨੇਪਰੇ ਨਹੀਂ ਚੜ੍ਹਨਗੇ, ਤੇ ਅੱਜ ਮੈਂ ਉਹਨਾਂ ਦੀ ਗੱਲ ਕਰ ਰਿਹਾ ਤੇ ਕੱਲ੍ਹ ਨੂੰ ਉਹ ਜਦੋਂ ਉਹਨਾਂ ਦੇ ਕਾਗਜ਼ ਨਾ ਹੋਏ ਤਾਂ ਉਹ ਕਹਿਣਗੇ ਕਿ ਮਾਨ ਸਾਹਿਬ ਦੇ ਉਮੀਦਵਾਰ ਦੀ ਮਦਦ ਕਰਦੇ ਹੋ।
ਠੀਕ ਹੈ, ਇਹ ਇਹ ਜਿਹੜੀਆਂ ਗੱਲਾਂ ਨੇ ਨਾ, ਚੰਗੀਆਂ ਨਹੀਂ ਲੱਗਦੀਆਂ। ਠੀਕ ਹੈ, ਬਾਕੀ ਜਿਹੜਾ ਉਹ ਜਿਹੜੇ ਸੱਜਣ ਨੂੰ ਖੜਿਆ ਕੀਤਾ ਆ, ਉਹ ਤੇ ਹੁਣ ਤੱਕ ਮਤਲਬ ਕਾਂਗਰਸ ਨੂੰ ਵੋਟ ਪਾਉਂਦਾ ਰਿਹਾ, ਸਿਰਫ ਦੋ ਹਜ਼ਾਰ ਬਾਈ ਵਾਲੀ ਛੱਡ ਕੇ। ਦੋ ਹਜ਼ਾਰ ਬਾਈ 'ਚ ਉਹਨੂੰ ਮਾਨ ਸਾਹਿਬ ਨੇ ਉਮੀਦਵਾਰ ਬਣਾਇਆ ਸੀਗਾ, ਜਾਂ ਉਦੋਂ ਨੇ ਆਪਦੇ ਆਪਣੇ ਆਪ ਨੂੰ ਵੋਟ ਪਾਈ ਹੋਊਗੀ ਮਾਨ ਸਾਹਿਬ ਦੇ ਕੈਂਡੀਡੇਟ ਬਣ ਕੇ। ਤੇ ਉਸ ਤੋਂ ਪਹਿਲਾਂ ਜਿੰਨੀਆਂ ਵੋਟਾਂ ਪੈਂਦੀਆਂ ਰਹੀਆਂ, ਕੋਈ ਵੱਡੀ ਇਲੈਕਸ਼ਨ ਆ ਗਈ, ਕੋਈ ਛੋਟੀ ਇਲੈਕਸ਼ਨ ਆ ਗਈ, ਕਾਂਗਰਸ ਦੇ ਬੂਥਾਂ ਤੇ ਜਾ ਕੇ ਕਾਂਗਰਸ ਦੇ ਆਗੂ ਬਣ ਕੇ ਉਹ ਕੰਮ ਕਰਦੇ ਰਹੇ। ਤੁਸੀਂ ਦੱਸੋ ਕਿੰਨੀ ਕੁ ਪੰਥਕ ਸੋਚ ਹੈ? ਹੁਣ ਇਹ ਗੱਲ ਹੀ ਹੋਊਗੀ ਨਾ ਕਿ ਜਾਂ ਪੰਥ ਆ ਤੇ ਜਾਂ ਕਾਂਗਰਸ ਹੈ। ਜੇ ਕਾਂਗਰਸ ਦੀ ਗੱਲ ਵੀ ਕਰੋ ਤੇ ਪੰਥ ਦੀ ਵੀ ਗੱਲ ਕਰੋ ਕਿ ਮੈਂ ਪੰਥਕ ਵੀ ਆ, ਦੋ ਗੱਲਾਂ ਤਾਂ ਨਹੀਂ ਹੋ ਸਕਦੀਆਂ। ਤੁਸੀਂ ਇਹ ਵੀ ਗੱਲ ਕਹੀ ਜਾਓ ਕਿ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਜਿੰਦਾਬਾਦ ਤੇ ਇੰਦਰਾ ਗਾਂਧੀ ਵੀ ਜਿੰਦਾਬਾਦ, ਦੋਨਾਂ ਚੋਂ ਇੱਕ ਹੀ ਜਿੰਦਾਬਾਦ ਹੋਊਗਾ ਨਾ। ਹੁਣ ਤੁਸੀਂ ਉਹ ਵੀ ਕਹੀ ਜਾਂਦੇ ਜੇ, ਉਹ ਵੀ ਕਹੀ ਜਾਂਦੇ ਜੇ, ਇਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਮੈਂ ਇਸ ਤਰ੍ਹਾਂ ਦਾ ਨਹੀਂਗਾ।
ਕਾਗਜ਼ ਤੁਹਾਨੂੰ ਲੱਗਦਾ ਪਰਸਨਲੀ ਤੌਰ ਦੇ ਉੱਤੇ ਕਾਗਜ਼ ਇੱਦਾਂ ਰੱਦ ਹੋ ਸਕਦੇ ਨੇ ਕਿਸੇ ਨਾ ਕਿਸੇ?
ਨਹੀਂ, ਮੈਨੂੰ ਨਹੀਂ ਪਤਾ, ਮੈਂ ਨਾ ਨਾ ਮੈਂ ਸਟੱਡੀ ਕੀਤੀ ਹੈ, ਨਾ ਮੈਨੂੰ ਜ਼ਿਆਦਾ ਪਤਾ ਆ। ਠੀਕ ਹੈ, ਬੰਦੇ ਜੇਲ੍ਹਾਂ 'ਚੋਂ ਲੜਦੇ ਵੀ ਰਹੇ ਆ, ਹਾਂਜੀ, ਇਵੇਂ ਆਪਾਂ ਕਹਿ ਦਈਏ ਉਮੀਦਵਾਰ ਬਣਦੇ ਵੀ ਰਹੇ ਆ। ਹੁਣ ਕੀ ਉਹ 'ਚ ਮਾਨ ਸਾਹਿਬ ਨੂੰ ਦੱਸਿਆ ਜਾਂ ਕਿ ਹੋਰ ਨੂੰ ਦੱਸਿਆ, ਜਾਂ ਉਹਦੇ 'ਚ ਕੀ ਕਾਨੂੰਨੀ ਤੌਰ ਤੇ ਹੈ, ਹਾਂਜੀ, ਜਿਹੜਾ ਪਬਲਿਕ ਰਿਪਰੈਜ਼ੈਂਟੇਟਿਵ ਐਕਟ ਹੈ ਜਿਹੜਾ, ਉਹ ਕੀ ਕਹਿੰਦਾ ਆ, ਮੈਂ ਸਾਰਾ ਸਟੱਡੀ ਤੇ ਕੀਤਾ ਨਹੀਂ ਗਾ।
ਹੂੰ ਖਡੂਰ ਸਾਹਿਬ ਹਲਕਾ ਪੰਥਕ ਹਲਕਾ, ਤੁਸੀਂ ਦਸ ਸਾਲ ਇਸ ਦੀ ਨੁਮਾਇੰਦਗੀ ਕੀਤੀ ਹੈ, ਲੋਕ ਕਿਹਦੇ ਤੇ ਵਿਸ਼ਵਾਸ ਕਰਨਗੇ? ਤੁਸੀਂ ਵੀ ਪੰਥ ਦੀ ਗੱਲ ਕਰਦੇ ਹੋ, ਅੰਮ੍ਰਿਤਪਾਲ ਹੋਣੀ ਵੀ ਪੰਥ ਦੀ ਗੱਲ ਕਰਦੇ ਨੇ, ਅੰਮ੍ਰਿਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਦਾਅਵਾ ਕਰਦਾ ਵੀ ਅਸੀਂ ਪੰਥ ਦੀ ਗੱਲ ਕਰਦੇ ਹਾਂ। ਕਿਤੇ ਇਹ ਵੋਟ ਤੁਹਾਡੇ 'ਚ ਡਿਵਾਈਡ ਹੋ ਕੇ ਭੁੱਲਰ ਸਾਹਿਬ ਨੂੰ ਕਿਤੇ ਫਾਇਦਾ ਹੀ ਨਾ ਹੋ ਜਾਵੇ?
ਦੇਖੋ, ਇਹ ਤੇ ਅਕਾਲ ਪੁਰਖ ਵਾਹਿਗੁਰੂ ਜਾਣਦਾ, ਪਰ ਮੈਂ ਕਹਿੰਦਾ ਕਿ ਇੱਕ ਜਿਹੜਾ ਵੱਡਿਆਂ ਨੇ ਪੰਥ ਦੇ ਵਿੱਚ ਨਾਅਰਾ ਚੱਲਦਾ ਨਾ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਇਹ ਜਿਹੜੀ ਖੁਆਰੀ ਹੈ ਨਾ ਸਾਡੀ, ਇਹ ਖੁਆਰੀ ਇਸ ਕਰਕੇ ਹੋਣ ਦੀ ਹੈ ਕਿ ਅਸੀਂ ਇੱਕ ਦੂਜੇ ਤੇ ਵਿਸ਼ਵਾਸ ਹੀ ਨਹੀਂ ਕਰਦੇ, ਇੱਕ ਦੂਜੇ ਨੂੰ ਬਰਦਾਸ਼ਤ ਹੀ ਨਹੀਂ ਕਰਦੇ, ਇੱਕ ਦੂਜੇ ਦਾ ਭਲਾ ਹੀ ਨਹੀਂ ਚਾਹੁੰਦੇ। ਕੁਛ ਤਾਂ ਅਸੀਂ ਆਪਣੇ ਆਪ 'ਚ ਹੀ ਇਸ ਤਰ੍ਹਾਂ ਦੇ ਬਣ ਗਏ ਹਾਂ, ਕੁਛ ਇਹਦੇ ਪਿੱਛੇ ਜਿਹੜੇ ਸਿੱਖ ਵਿਰੋਧੀ ਸ਼ਕਤੀਆਂ ਨੇ, ਚਾਹੇ ਉਹ ਏਜੰਸੀਆਂ ਨੇ, ਚਾਹੇ ਵਿਰੋਧੀ ਪਾਰਟੀਆਂ ਨੇ, ਉਹ ਸਾਰਾ ਰੋਲ ਆਪਣਾ ਅਦਾ ਕਰ ਰਹੀਆਂ ਨੇ ਤੇ ਸਿੱਖਾਂ ਨੂੰ ਇਕੱਠਿਆਂ ਨਹੀਂ ਹੋਣਾ ਦੇਣ ਚਾਹੁੰਦੀਆਂ। ਮਾਹੌਲ ਹੀ ਅਜਿਹਾ ਸਿਰਜ ਦਿੱਤਾ ਆ ਵੀ ਪਤਾ ਹੀ ਨਹੀਂ ਕਿਹਨੂੰ ਕੀ ਸਰਟੀਫਿਕੇਟ ਦੇ ਦੇਣਾ। ਮੈਂ ਤਾਂ ਕਹਿੰਦਾ ਕਿ ਦੇਖੋ, ਜਿਹੜਾ ਚੰਗਾ ਲੱਗਦਾ ਉਹਨੂੰ ਵੋਟ ਪਾ ਦਿਓ, ਪਰ ਜੇ ਤੁਸੀਂ ਕਹੋ ਕਿ ਅਸੀਂ ਪੰਥਕ ਵੀ ਹਾਂ ਤੇ ਕਾਂਗਰਸ ਨੂੰ ਵੋਟ ਪਾਉਣੀ ਹੈ।
ਸੱਚਾ ਪੰਥਕ ਫਿਰ ਹੈ ਕਿਹੜਾ ਫਿਰ?
ਮੈਂ ਮੋਟੀ ਜਿਹੀ ਗੱਲ ਕਰਦਾ, ਜਿਹੜਾ ਵੀ ਸੱਚਾ ਲੱਗਦਾ ਹੈ, ਆਪੋ ਆਪਣਾ ਪੈਮਾਨਾ ਹੈ।
ਹੂੰ ਹੂੰ
ਮੇਰੇ ਕੋਲ ਤਾਂ ਹੈ ਨਹੀਂ ਪੈਮਾਨਾ, ਪੈਮਾਨਾ ਤਾਂ ਰੂਹ ਦਾ ਹੀ ਹੈ ਨਾ।
ਹੂੰ
ਮੈਂ ਤਾਂ ਇੱਕੋ ਗੱਲ ਕਰਦਾ ਹਾਂ ਕਿ ਜੇ ਵਿਰਸਾ ਸਿੰਘ ਵਲਟੋਹਾ ਦਾ ਪੰਥ ਪ੍ਰਤੀ, ਸਿੱਖੀ ਪ੍ਰਤੀ, ਸਮਾਜ ਪ੍ਰਤੀ, ਪੰਜਾਬ ਪ੍ਰਤੀ ਕੋਈ ਚੰਗਾ ਰੋਲ ਹੈ,
ਹੂੰ
ਜੇ ਮੈਂ ਜ਼ਿੰਦਗੀ 'ਚ ਮੈਂ ਕੋਈ ਅਹਿਸਾਨ ਨਹੀਂ ਕੀਤਾ ਕਿ ਮੈਂ ਜੇਲ੍ਹਾਂ ਕੱਟੀਆਂ, ਤਸੀਹੇ ਝੱਲੇ ਆ, ਹਾਂਜੀ, ਬੜਾ ਕੁਛ ਦੇਖਿਆ ਸਾਡੇ ਪਰਿਵਾਰ ਨੇ ਵੀ, ਤੇ ਜੇ ਉਹ ਹੋਇਆ, ਪਰ ਮੇਰਾ ਉਹ ਤੋਲ ਕੇ ਜ਼ਰੂਰ ਦੇਖ ਲਿਆ ਜੀ।
ਹੂੰ ਹੂੰ
ਆ ਜਿਹੜੇ ਐਨ ਐਸ ਦੀ ਹੁਣ ਗੱਲ ਕਰਦੇ, ਇਹ ਅਸੀਂ ਤਾਂ ਤਿੰਨ ਤਿੰਨ ਸਾਲ ਚੱਲੀ ਹੈ।
ਹੂੰ
ਹਾਂਜੀ, ਮਤਲਬ ਇੱਕ ਨਾ ਪਹਿਲੋਂ ਲੱਗੀ, ਉਹ ਦੋ ਸਾਲ ਰਹੀ, ਫਿਰ ਜਦੋਂ ਉੱਨੀ ਸੌ ਇਕਾਨਵੇਂ ਦਸੰਬਰ 'ਚ ਮੇਰੇ ਤੇ ਫਿਰ ਲੱਗੀ। ਬੜੀਆਂ ਲੰਮੀਆਂ ਕਹਾਣੀਆਂ ਨੇ, ਉਹ ਮੈਂ ਸੁਣਾਊਂਗਾ ਤਾਂ ਤੁਹਾਡਾ ਬਹੁਤ ਲੰਬਾ ਹੋ ਜਾਊਗਾ।
ਹੂੰ
ਤੇ ਜੇ ਕੰਮ ਕਰੀਦਾ ਆ, ਲੋਕਾਂ ਦੇ ਵਿੱਚ ਵਿਚਰੀਦਾ ਆ, ਲੋਕਾਂ ਦੇ ਨਾਲ ਸਾਂਝ ਰੱਖੀਦੀ ਹੈ, ਮੇਰੇ ਸੁਭਾਅ ਤੋਂ ਲੋਕੀ ਜਾਣੂ ਨੇ, ਮੇਰੇ ਕੰਮ ਤੋਂ ਲੋਕੀ ਜਾਣੂ ਨੇ। ਮੈਂ ਤਾਂ ਮੋਟੀ ਜਿਹੀ ਗੱਲ ਕਰਦਾ ਆ ਕਿ ਜੇ ਮੇਰੇ 'ਚ ਇਸ ਪੱਖੋਂ ਕੋਈ ਕਮੀ ਹੈ ਤੇ ਬੇਸ਼ੱਕ ਵੋਟ ਨਾ ਪਾਓ।
ਹੂੰ
ਭਾਈ ਬਲਵੰਤ ਸਿੰਘ ਰਾਜੋਆਣਾ ਆ, ਬਾਕੀ ਬੰਦੀ ਸਿੰਘ ਵੀ ਆ, ਭਾਈ ਵਾਰਾ ਆ, ਭਿਉਰਾ ਆ, ਤਾਰਾ ਆ, ਖੈੜਾ ਆ, ਭੁੱਲਰ ਸਾਹਿਬ ਨੇ, ਭਾਈ ਗੁਰਮੀਤ ਸਿੰਘ ਇੰਜੀਨੀਅਰ ਨੇ, ਉਹ ਵੀ ਲੰਬੇ ਸਮੇਂ ਤੋਂ ਅਠਾਈ ਅਠਾਈ, ਉਨੱਤੀ ਉਨੱਤੀ, ਚੌਂਤੀ ਚੌਂਤੀ ਸਾਲ ਤੋਂ ਜੇਲ੍ਹ 'ਚ ਬੈਠੇ ਆ।
ਜੀ ਜੀ।
ਭਾਈ ਰਾਜੋਆਣਾ ਉਨੱਤੀ ਸਾਲ ਤੋਂ ਫਾਂਸੀ ਦੇ ਤਖਤੇ ਤੇ ਅੱਜ ਵੀ ਖੜੋਤੇ ਆ।
ਹੂੰ
ਅੱਛਾ, ਉਹ ਜੇ ਉਹਨਾਂ ਨੇ ਕੋਈ ਗੱਲ ਕਰਤੀ, ਵਿਕ ਗਿਆ ਹੀ, ਡਰ ਗਿਆ ਹੀ, ਜੇ ਉਹਨੂੰ ਜਿਹੜਾ ਫਾਂਸੀ ਦੇ ਤਖਤੇ ਤੇ ਖੜੋਤਾ ਉਹਨੂੰ ਨਹੀਂ ਬਖਸ਼ਦੇ ਤੇ ਮੇਰੇ ਵਰਗੇ ਨੂੰ ਕਿੱਥੋਂ ਬਖਸ਼ ਦੇਣਗੇ?
ਹੂੰ ਹੂੰ
ਬਖਸ਼ ਦੇਣਗੇ? ਮਹਾਰਾਜ ਸੱਚੇ ਪਾਤਸ਼ਾਹ ਜਾਣਦਾ ਆ, ਆਪਦੇ ਜੀਵਨ ਤੇ ਮਾਣ ਹੈ। ਬਾਕੀ ਮੈਂ ਦੱਸਾਂ, ਦੇਖੋ, ਰਾਜੋਆਣਾ ਗ੍ਰਹਿ ਮੰਤਰੀ ਨੇ ਬਿਆਨ ਦਿੱਤਾ ਪਾਰਲੀਮੈਂਟ ਦੇ ਵਿੱਚ, ਜਿਸ ਤਰੀਕੇ ਨਾਲ ਉਹਨੇ ਠਿੱਠ ਕੀਤਾ,
ਹੂੰ ਹੂੰ ਹੂੰ
ਹਾਂਜੀ, ਮਾਫੀ ਨੂੰ ਲੈ ਕੇ, ਰਿਹਾਈ ਨੂੰ ਲੈ ਕੇ ਜਾਂ ਫਾਂਸੀ ਤੋੜ ਨੂੰ ਲੈ ਕੇ, ਤੇ ਫਿਰ ਜਿਹੜਾ ਜਵਾਬ ਦਿੱਤਾ, ਜਿਹੜੀ ਚਿੱਠੀ ਲਿਖੀ ਹੈ, ਜਾਂ ਤਾਂ ਮੈਂ ਦਸ਼ਮੇਸ਼ ਪਿਤਾ ਦਾ ਜ਼ਫਰਨਾਮਾ ਪੜ੍ਹਿਆ ਸੀਗਾ, ਤਾਂ ਮੈਂ ਕਹਿੰਦਾ ਕਿ ਇਹ ਵੀ ਉਹਦੇ ਸਿੱਖ ਵੱਲੋਂ ਗੁਰੂ ਦੇ ਨਕਸ਼ੇ ਕਦਮਾਂ ਤੇ ਚੱਲਦੇ ਇੱਕ ਜ਼ਫਰਨਾਮਾ ਹੀ ਸੀ।
ਹੂੰ ਹੂੰ
ਕੱਲਾ ਕੱਲਾ ਸ਼ਬਦ ਪੜ੍ਹੋ। ਨੇ ਕਿਹਾ ਤੇਥੋਂ ਭੀਖ ਕਿਹਨੇ ਮੰਗੀ ਹੈ? ਮੰਗੀ ਭੀਖ? ਮੈਂ ਨਹੀਂ ਭੀਖ ਮੰਗੀ, ਦੇ ਫਾਂਸੀ।
ਹੂੰ
ਕਿਹਨੇ ਚਲਾਈ ਹੈ? ਮੈਂ ਤਾਂ ਮੈਂ ਮੈਂ ਸਿੱਧੀ ਗੱਲ ਕਹਿਣਾ ਕਿ ਜੇ ਮੈਂ ਪੰਥਕ ਨਹੀਂ, ਜੇ ਮੈਂ ਸੰਘਰਸ਼ ਨਹੀਂ ਕੀਤਾ, ਜੇ ਮੈਂ ਜੇਲ੍ਹਾਂ ਨਹੀਂ ਕੱਟੀਆਂ, ਜੇ ਮੈਂ ਅੱਜ ਵੀ ਆਪਦੇ ਸਟੈਂਡ ਤੇ ਨਹੀਂ ਕਾਇਮ, ਪੰਥ ਤੇ ਪੰਜਾਬ ਦੇ ਹੱਕਾਂ ਤੇ ਹਿੱਤਾਂ ਲਈ ਲੜਨ ਵਾਲਾ, ਮੈਂ ਤੇ
ਮਤਲਬ ਜੇ ਅੱਜ ਵੀ ਕੋਈ ਸਹਿਮਤੀ ਬਣਦੀ ਹੈ ਤੇ ਤੁਸੀਂ
ਬਣਾ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਗਾ। ਮੈਨੂੰ ਤਾਂ ਪਾਰਟੀ ਨੇ ਜੋ ਹੁਕਮ ਕਰਨਾ ਹੈ, ਮੈਂ ਤਾਂ ਦੇਖੋ ਦੂਜੀ ਗੱਲ ਜਿਹੜੀ ਹੈ, ਮੇਰੇ ਮਨ ਦੀ ਸਾਂਝ, ਮੈਂ ਮੈਂ ਪੰਜਾਬ ਦੀ ਸਿਆਸਤ ਕਿਹਨੂੰ ਮਾੜੀ ਤਾਂ ਨਹੀਂ ਲੱਗਦੀ, ਠੀਕ ਹੈ ਨਾ?
ਹੂੰ ਹੂੰ
ਮੈਂ ਤਾਂ ਪੰਜਾਬ ਦੀ ਸਿਆਸਤ ਬਹੁਤ ਵਧੀਆ ਕਰ ਰਿਹਾ। ਮੈਂ ਜੇ ਪਾਰਲੀਮੈਂਟ 'ਚ ਜਾਣਾ ਚਾਹੁੰਦਾ ਤਾਂ ਮੈਂ ਕਿਸੇ ਕਾਰਨ ਕਰਕੇ ਜਾਣਾ ਚਾਹੁੰਦਾ ਹੈ, ਮੇਰੀ ਰੂਹ ਦੀ ਗੱਲ ਹੈ।
ਹੂੰ
ਮੈਂ ਉੱਥੇ ਖੰਡਾ ਖੜਕਾਉਣਾ ਚਾਹੁੰਦਾ ਹਾਂ, ਜਾਂ ਜਿਹੜਾ ਕਿ ਸਾਊਥ ਵਾਲਿਆਂ ਨੂੰ ਵੀ, ਦੂਜਿਆਂ ਨੂੰ ਵੀ, ਤੀਜਿਆਂ ਨੂੰ ਪਤਾ ਲੱਗ ਜਾ ਖਾਲਸਾ ਬੋਲਦਾ ਹੈ, ਇਹ ਸਿੱਖਾਂ ਦਾ ਦਰਦ ਬੋਲਦਾ ਹੈ।
ਹੂੰ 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 ਆਖਰੀ ਸਵਾਲ ਆ ਮੇਰਾ, ਕੱਲ ਪਰਸੋਂ ਦੀ ਸਿਆਸਤ ਸਿਰਫ ਤੁਹਾਡੇ ਆਲੇ ਦੁਆਲੇ ਘੁੰਮ ਰਹੀ ਹੈ ਖਡੂਰ ਸਾਹਿਬ ਦੀ, ਤੁਹਾਡੇ ਦੁਆਲੇ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਦੁਆਲੇ ਆ। ਇਸ ਵਿਚਾਲੇ ਸਾਰੇ ਜਾਣੇ ਹੁਣ ਇਹ ਸੋਚ ਰਹੇ ਆ ਵੀ ਲਾਲਜੀਤ ਭੁੱਲਰ ਹੋਣਾ ਦਾ ਕੀ ਬਣੂਗਾ।
ਚਲੋ ਉਹ ਤੇ ਵਾਹਿਗੁਰੂ ਜਾਣਦਾ ਕੀ ਬਣੂਗਾ।
ਸ਼੍ਰੋਮਣੀ ਅਕਾਲੀ ਦਲ ਦੀ ਵੀ ਸਾਢੇ ਤਿੰਨ ਲੱਖ ਜਿਹੜੀ ਵੋਟ ਹੈ ਪਿਛਲੀ ਵਾਰੀ ਜਿਹੜੀ ਪਈ ਹੈ, ਉਹ ਕੈਡਰ ਵੋਟ ਜਿਹਨੂੰ ਆਪਾਂ ਕਹਿੰਦੇ ਉਹ ਹੈਗੀ ਹੈ, ਤੁਹਾਡੀ ਤਾਂ ਨਹੀਂ ਵੋਟ ਟੁੱਟੂਗੀ?
ਦੇਖੋ, ਜਿੱਥੇ ਤੱਕ ਮੈਂ ਮਹਿਸੂਸ ਕਰਦਾ ਹਾਂ ਕਿ ਚਲੋ ਬੀਬੀ ਜੀ ਸਤਿਕਾਰਯੋਗ ਨੇ,
ਹੂੰ
ਪਰ ਬੀਬੀ ਜੀ ਸਾਡੇ ਹਲਕੇ ਤੋਂ ਬਾਹਰ ਦੇ ਸੀਗੇ, ਉਹਦੇ ਬਾਵਜੂਦ ਵੀ ਇੰਨੀ ਵੋਟ ਬੀਬੀ ਜੀ ਦਾ ਲੈ ਜਾਣਾ, ਹਾਂਜੀ, ਤੇ ਇਹ ਉਸ ਹਵਾ 'ਚ ਬੀਬੀ ਖਾਲੜਾ ਦਾ ਤੁਸੀਂ ਉਸ ਸਮੇਂ ਦਾ ਸੋਸ਼ਲ ਮੀਡੀਆ 'ਤੇ ਕੱਢ ਕੇ ਦੇਖੋ, ਹਾਂਜੀ, ਤੇ ਲਹਿਰ ਹੀ ਚੱਲਦੀ ਸੀਗੀ।
ਹੂੰ ਹੂੰ ਤੋਂ ਸਿਆਸੀ ਬਿਆਨਬਾਜ਼ੀਆਂ ਕਰਦੇ ਹੁੰਦੇ ਨਾ ਵੀ ਇਹਨੇ ਐ ਕੀਤਾ, ਉਹਨੇ ਐ ਕੀਤਾ।
ਨਹੀਂ, ਮੈਂ ਨਹੀਂ, ਮੈਂ ਇਸ ਗੱਲ 'ਚ ਨਾ ਪੈਂਦਾ, ਨਾ ਮੈਂ ਕਿਸੇ 'ਤੇ ਵੀ ਨਹੀਂ ਪੈਣਾ।
ਹੂੰ
ਮੈਂ ਕਿਸੇ ਬਾਰੇ, ਮੈਂ ਤਾਂ ਮੇਰੇ ਤੇ ਦੋ ਸਵਾਲ ਹੈ ਮੋਟੇ ਜਿਹੇ, ਬੇਨਤੀਆਂ ਕਹਿ ਲਓ, ਕਿ ਜੇ ਮੇਰੇ 'ਚ ਕੋਈ ਕਰਤੂਤ ਹੈਗੀ ਹੈ
ਹੂੰ
ਮੈਨੂੰ ਵੋਟ ਪਾ ਦਿਆ ਜੇ, ਤੇ ਨਹੀਂ ਤੇ ਬੇਸ਼ੱਕ ਨਾ ਪਾਇਆ ਜੇ। ਪਰ ਮੈਂ ਤੁਹਾਡੇ ਵਿੱਚ ਪਰਿਵਾਰ ਦੇ ਮੈਂਬਰ ਵਾਂਗ ਵਿਚਰਿਆ, ਕਿਸੇ ਦੇ ਵੱਡੇ ਥਾਂ 'ਤੇ, ਕਿਸੇ ਦੇ ਹਮ ਉਮਰ, ਕਿਸੇ ਦੇ ਛੋਟੇ ਥਾਂ 'ਤੇ, ਕਿਸੇ ਬੱਚੀ ਦਾ ਬਾਪ ਦੀ ਥਾਂ 'ਤੇ, ਕਿਸੇ ਦਾ ਭਰਾ ਬਣ ਕੇ, ਤੇ ਮੈਂ ਤੇ ਆਪਦੇ ਪਰਿਵਾਰ ਵਾਂਗ ਵਿਚਰਿਆ।
ਹੂੰ ਹੂੰ ਹੂੰ
ਤੇ ਜੇ ਅੱਜ ਮੇਰੀ ਇੱਜ਼ਤ ਦਾ ਸਵਾਲ ਹੈ,
ਹੂੰ
ਅਕਾਲੀ ਦਲ ਦੀ ਇੱਜ਼ਤ ਦਾ ਸਵਾਲ ਹੈ, ਤੇ ਜੇ ਮੇਰੀ ਕਰਤੂਤ ਆ ਤੇ ਫਿਰ ਮੈਨੂੰ ਵੋਟ ਪਾ ਦਿਆ ਜੇ, ਤੇ ਜੇ ਨਹੀਂ ਕਰਤੂਤ, ਜੇ ਨਹੀਂ ਕਰਤੂਤ ਤੇ ਤਦ ਮੇਰੇ ਵਿਰੁੱਧ ਪਾਇਆ ਜੇ।
ਹਾਂ,
ਤੇ ਜੇ ਤੁਸੀਂ ਇਹ ਵੀ ਕਹਿ ਦਿਓ ਕਿ ਬੰਦਾ ਬੜਾ ਚੰਗਾ ਆ, ਕਰਤੂਤ ਇਹਦੀ ਬੜੀ ਚੰਗੀ ਹੈ, ਹਾਂਜੀ, ਮੈਂ ਤੁਹਾਨੂੰ ਦੱਸਦਾ, ਮੇਰੇ ਨਾਲ ਹਲਕੇ 'ਚ ਆਹ ਚਾਰ ਪੰਜ ਮਹੀਨੇ ਪੁਰਾਣੀ ਗੱਲ ਹੈ, ਗੁਰਦੁਆਰਾ ਆ ਬਾਬਾ ਲੱਧਾ ਜੀ ਦਾ, ਤੇ ਉੱਥੇ ਭੋਗ ਸੀ, ਤੇ ਮੈਂ ਭੋਗ ਤੋਂ ਨਿਕਲਿਆ ਤੇ ਗੁਰਦੁਆਰੇ ਦੀ ਹਦੂਦ 'ਚ ਹੀ ਇੱਕ ਪਿੱਪਲ ਜਿਹਾ ਤੇ ਉਹਦੇ ਦੁਆਲੇ ਦੁਆਲੇ ਬਣੀ ਹੋਈ ਹੈ ਸੱਥ ਜੀ, ਪਿੰਡ ਦੇ ਲੋਕ ਲਾਗੂ ਬਹਿ ਜਾਂਦੇ ਆ ਜਾਂ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਆਉਂਦੇ ਵੀ ਬਹਿ ਜਾਂਦੇ ਆ।
ਤੇ ਵੋਟ ਨਹੀਂ ਪਾਉਣੀ, ਤੇ ਵੋਟ ਨਹੀਂ ਪਾਉਣੀ। ਹਾਂ। ਹੂੰ
ਮੈਂ ਗੁਰਦੁਆਰਾ ਸਾਹਿਬ ਚੋਂ ਭੋਗ ਤੋਂ ਨਿਕਲ ਕੇ ਤੇ ਮੈਂ ਚਲੋ ਕੁਦਰਤੀ ਹੁੰਦਾ ਕਿ ਜਿਹੜੇ ਬੈਠੇ ਆ ਉਹਨਾਂ ਨੂੰ ਫਤਿਹ ਬੁਲਾ ਲਈਏ, ਸਾਰੇ ਆਪਦੇ ਜਾਣਦੇ ਹੁੰਦੇ ਆ, ਤੇ ਮੈਂ ਉਸ ਬੰਦੇ ਨੂੰ ਨਹੀਂ ਸੀ ਜਾਣਦਾ, ਮੈਂ ਐਵੇਂ ਕਹਾਂ, ਤੇ ਕਿਤੇ ਵੇਖਿਆ ਚਾਖਿਆ ਹੋਊਗਾ ਪਤਾ ਨਹੀਂ ਗਾ, ਪਰ ਉਹਨੇ ਮੈਨੂੰ ਗੱਲ ਕੀਤੀ, ਉਹ ਆਂਦਾ ਵਲਟੋਹਾ ਸਾਹਿਬ ਫਿਕਰ ਨਾ ਕਰ, ਐਤਕੀ ਨੰਬਰ ਤੇਰਾ ਹੀ।
ਹਾਂਜੀ। ਅੱਛਾ।
ਆਂਦਾ ਬੜਾ ਤੈਨੂੰ ਯਾਦ ਕਰਦੇ ਹਣ, ਆਂਦੇ ਮਾਰਦੇ ਤਾਂ ਹਾਂ।
ਹੂੰ ਹੂੰ
ਮੈਂ ਕਿਹਾ ਗੱਲ ਇਹ ਆ ਵੀ ਮੈਨੂੰ ਯਾਦ ਵੀ ਬੜਾ ਕਰਦੇ ਆ, ਬਾਅਦ ਚ ਧਾਹਾਂ ਬੜੀਆਂ ਮਾਰਦੇ ਆ ਤੇ ਚੰਗਾ ਵੀ ਬੜਾ ਕਹਿੰਦੇ ਆ, ਪਰ ਹਰ ਵਾਰੀ ਕੋਈ ਨਵੇਂ ਤੋਂ ਨਵਾਂ ਯਾਰ ਲੱਭ ਲੈਂਦੇ ਆ।
ਹਾਂ ਹੂੰ
ਠੀਕ ਹੈ, ਨਵੇਂ ਤੋਂ ਨਵਾਂ ਯਾਰ ਲੱਭ ਲੈਂਦੇ ਆ। ਪਰ ਫਿਰ ਵੀ ਵਿਰਸਾ ਸਿੰਘ ਵਲਟੋਹਾ ਨੂੰ ਉਸ ਵਗਦੀ ਹਨੇਰੀ 'ਚ ਵੀ ਚੁਰੰਜਾ ਹਜ਼ਾਰ ਵੋਟ ਪਈ ਸੀ। ਠੀਕ ਹੈ, ਤੇ ਇਸ ਕਰਕੇ ਜਿਹੜਾ ਆ ਲੋਕਾਂ ਤੇ ਵੀ ਮਾਣ, ਪਰ ਲੋਕਾਂ ਨੂੰ ਕਵਾਂਗੇ ਕਿ ਭਾਈ ਜੇ ਮੇਰੀ ਕਰਤੂਤ ਹੈ ਤੇ ਵੋਟ ਪਾ ਦਿਆ ਜੇ, ਤੇ ਜੇ ਨਹੀਂ ਤੇ ਨਾ ਪਾਇਆ ਜੇ, ਤੇ ਜੇ ਇਹ ਵੀ ਕਹੋ ਕਿ ਕਰਤੂਤ ਵੀ ਹੈਗੀ ਹੈ
ਹੂੰ ਹੂੰ ਹਾਂ ਹੂੰ
ਤੇ ਯਾਰ ਫਿਰ ਵੀ ਮਜਬੂਰੀ ਹੈ, ਫਿਰ ਇਹੋ ਜਿਹੀ ਮਜਬੂਰੀ ਜਿਹੜੀ ਹੈ ਨਾ ਉਹ ਗੁਨਾਹ ਦੀ ਪੌੜੀ ਵਾਲੀ ਗੱਲ ਹੈ।
ਸੌ ਗੱਲਾਂ ਦੀ ਇੱਕ ਗੱਲ ਆ ਵੀ ਜੇ ਤਾਂ ਹੈਗੀ ਪੱਲੇ ਤਾਂ ਫਿਰ ਪਾ ਦਿਓ, ਨਹੀਂ ਤੇ ਫਿਰ ਜੇ ਨਾ ਹੋਇਆ ਤੇ ਫਿਰ ਤਾਂ ਕਰਕੇ ਵਿਰੋਧ ਨੂੰ ਪਾਇਓ।
ਹਾਂ,
ਤੇ ਵਲਟੋਹਾ ਸਾਹਿਬ, ਤੁਸੀਂ ਸਮਾਂ ਦਿੱਤਾ, ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਉਮੀਦ ਕਰਦੇ ਜਲਦੀ ਹੁਣ ਤੁਸੀਂ ਹਲਕਿਆਂ ਦੇ ਵਿੱਚ, ਲੋਕਾਂ ਦੇ ਵਿੱਚ ਮਿਲੋਗੇ ਤੇ ਜਿਹੜੀ ਇਹ ਸੀਟ ਦਾ ਇੱਕ ਲੋਕਾਂ ਦੇ ਵਿੱਚ ਕਿਉਰਿਓਸਿਟੀ ਪੈਦਾ ਹੋ ਗਈ ਹੁਣ ਕਿ ਜੇ ਮੈਂ ਕਹਿ ਦਿੰਦਾ ਕਿ ਪੰਜਾਬ ਦੀ ਸਭ ਤੋਂ ਹੌਟੈਸਟ ਸੀਟ ਖਡੂਰ ਸਾਹਿਬ ਦੀ ਬਣ ਗਈ ਹੈ।
ਉਹ ਪਿਛਲੀ ਵਾਰੀ ਵੀ ਤੁਸੀਂ ਬਣਾਈ ਜਾਂਦੇ ਸੀ ਬੀਬੀ ਖਾਲੜਾ ਵਾਲੀ, ਉਹ ਉਧਰ ਤੁਸੀਂ ਬੀਬਾ ਹਰਸਿਮਰਤ ਵਾਲੀ, ਸਾਰੀਆਂ ਹੀ ਹੌਟ ਹੀ ਬਣਾਈ ਜਾਂਦੇ ਸੀ।
ਨਹੀਂ, ਪਰ ਇਹ ਇਹ ਮੈਨੂੰ ਲੱਗਦਾ, ਚਲੋ ਮੇਰੇ ਮੇਰਾ ਪਰਸਨਲੀ,
ਤੁਸੀਂ ਨਾ ਹੌਟ ਹਟ ਨਾ ਬਣਾਓ, ਹੌਟ ਹਟ ਨਾ ਬਣਾਓ, ਚੋਣ ਨੂੰ ਚੋਣ ਰਹਿਣ ਦਿਓ।
ਚਲੋ
ਐਵੇਂ ਆਪਾਂ ਤਮਾਸ਼ੇ ਜਿਹੇ ਬਣਾ ਕੇ ਜਿਹੜੇ ਚੱਲਦੇ ਆ ਨਾ, ਮੈਂ ਉਸ ਗੱਲ ਦੇ ਹੱਕ 'ਚ ਨਹੀਂ ਗਾ।
ਹੂੰ ਚਲੋ ਠੀਕ ਹੈ, ਇਹ ਇਹ ਵੀ ਗੱਲ ਤੁਹਾਡੀ ਠੀਕ ਆ ਵੀ ਚੋਣ ਨੂੰ ਚੋਣ ਦੀ ਤਰ੍ਹਾਂ ਹੀ ਰਹਿਣ ਦਿਓ ਕਿ ਐਵੇਂ ਮੁੜ ਕੇ ਹੋਰ ਗੱਲਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ।
ਹਾਂ,
ਤੇ ਇੱਕ ਤਰੀਕ ਨੂੰ ਦੇਖਦੇ ਹਾਂ ਫਿਰ ਵੀ ਕੀ ਬਣਦਾ, ਤੇ ਚਾਰ ਤਰੀਕ ਨੂੰ ਫਿਰ
ਮਹਾਰਾਜ ਭਲੀ ਕਰੂਗਾ।
ਜੋ ਵੀ ਹੋਊਗਾ। ਠੀਕ ਹੈ, ਚਲੋ ਧੰਨਵਾਦ।
Thank you, ਸਤਿ ਸ਼੍ਰੀ ਅਕਾਲ।